ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਗੱਲਾਂ ਧਿਆਨ ਨਾਲ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਸਬਜ਼ੀ ਦੀ ਗਰੇਵੀ ਗਾੜ੍ਹੀ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਇੱਕ ਚਮਚ ਬੇਸਣ ਦਾ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਭੁੰਨ ਲਓ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਤੇ ਗਾੜ੍ਹੀ ਬਣੇਗੀ। ਨੰਬਰ ਦੋ, ਜੇਕਰ ਤੁਹਾਡੇ ਸਿੰਕ ਵਿੱਚ ਬਹੁਤ ਜ਼ਿਆਦਾ ਗੰਦਗੀ ਜੰਮ ਗਈ ਹੈ ਜਾਂ ਫਿਰ ਚਿਪਚਿਪਾਪਣ ਹੋ ਗਿਆ ਹੋਵੇ ਤਾਂ ਉਸ ਵਿੱਚ ਅੱਧਾ ਕੱਪ ਸਿਰਕਾ ਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਕਸ ਕਰਕੇ ਪਾ ਦਿਓ। ਇਸ ਨਾਲ ਤੁਹਾਡਾ ਸਿੰਕ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਤਿੰਨ, ਜੇਕਰ ਤੁਸੀਂ ਪਿੱਤਲ ਦੇ ਬਰਤਨ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਟੋਮੈਟੋ ਕੈਚਅਪ ਵਾਲੀ ਚਟਨੀ ਲਗਾ ਕੇ ਉਸ ਨੂੰ ਚੰਗੀ ਤਰ੍ਹਾਂ ਰਗੜ ਦਿਓ। ਇਸ ਦੀ ਮਦਦ ਨਾਲ ਤੁਹਾਡਾ ਪਿੱਤਲ ਦਾ ਭਾਂਡਾ ਚਮਕ ਜਾਵੇਗਾ ਤੇ ਨਵੇਂ ਦੀ ਤਰ੍ਹਾਂ ਲੱਗੇਗਾ। ਨੰਬਰ ਚਾਰ, ਜੇਕਰ ਗੈਸ ਚੁੱਲ੍ਹੇ ਵਾਲੇ ਬਰਨਰ ਕਾਲੇ ਪੈ ਗਏ ਹੋਣ ਤਾਂ ਇੱਕ ਬਰਤਨ ਵਿੱਚ ਪਾਣੀ ਭਰ ਕੇ ਉਸ ਵਿੱਚ ਬੇਕਿੰਗ ਸੋਡਾ, ਇਨੋ ਤੇ ਨਾਲ ਹੀ ਨਮਕ ਪਾ ਕੇ ਕੁਝ ਸਮੇਂ ਲਈ ਭਿਉਂ ਕੇ ਰੱਖ ਦਿਓ। ਫਿਰ ਇਸ ਨੂੰ ਸਟੀਲ ਵੂਲ ਨਾਲ ਰਗੜ ਕੇ ਧੋਵੋ। ਅਜਿਹਾ ਕਰਨ ਨਾਲ ਉਹ ਬਿਲਕੁਲ ਨਵੇਂ ਹੋ ਜਾਣਗੇ। ਨੰਬਰ ਪੰਜ, ਜੇਕਰ ਤੁਸੀਂ ਸਮੋਸੇ ਖਸਤਾ ਤੇ ਕੁਰਕੁਰੇ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਆਟਾ ਗੁੰਨਣ ਸਮੇਂ ਇਸ ਆਟੇ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਵੀ ਜ਼ਰੂਰ ਮਿਕਸ ਕਰ ਲਿਆ ਕਰੋ। ਇਸ ਨਾਲ ਸਮੋਸੇ ਬਹੁਤ ਹੀ ਸਵਾਦ ਤੇ ਖਸਤਾ ਬਣਦੇ ਹਨ। ਖਸਤਾ ਤੋਂ ਭਾਵ ਹੁੰਦਾ ਕ੍ਰਿਸਪੀ। ਨੰਬਰ ਛੇ, ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗ ਜਾਵੇ ਤਾਂ ਉਸ ਵਿੱਚ ਸਿਰਕਾ ਪਾ ਕੇ ਹਲਕੀ ਅੱਗ ਉੱਪਰ ਸੇਕ ਲਵਾ ਲਓ। ਇਸ ਨਾਲ ਉਹ ਖਰਾਬ ਹੋਣ ਤੋਂ ਬਚ ਜਾਵੇਗਾ। ਨੰਬਰ ਸੱਤ, ਜਦੋਂ ਵੀ ਤੁਸੀਂ ਲੌਂਗ ਡੱਬੇ ਵਿੱਚ ਪਾਉਂਦੇ ਹੋ ਤਾਂ ਉਸਦੇ ਛੋਟੇ-ਛੋਟੇ ਟੁਕੜੇ ਅਸੀਂ ਹੇਠਾਂ ਸੁੱਟ ਦਿੰਦੇ ਹਾਂ। ਇਸੇ ਤਰ੍ਹਾਂ ਹੀ ਇਲਾਇਚੀ ਦੇ ਛਿਲਕੇ। ਪਰ ਜੇਕਰ ਇਹਨਾਂ ਨੂੰ ਸੁੱਟਣ ਦੀ ਬਜਾਏ ਤੁਸੀਂ ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਲਵੋ ਤਾਂ ਇਹ ਵੇਸਟ ਨਹੀਂ ਹੋਣਗੇ ਤੇ ਸਾਡੀ ਚਾਹ ਬਣਾਉਣ ਦੇ ਕੰਮ ਆਉਣਗੇ ਤੇ ਚਾਹ ਵੀ ਟੇਸਟੀ ਬਣੇਗੀ। ਨੰਬਰ ਅੱਠ, ਖੀਰਾ ਜਾਂ ਫਿਰ ਕੋਈ ਵੀ ਹੋਰ ਸਬਜ਼ੀ ਨੂੰ ਜੇਕਰ ਤੁਸੀਂ ਸੁੱਕਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਹਲਕੇ ਨਰਮ ਗਿੱਲੇ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ। ਇਸ ਨਾਲ ਇਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਨੌ, ਜੇਕਰ ਤੁਸੀਂ ਮਲਾਈ ਤੋਂ ਜ਼ਿਆਦਾ ਮੱਖਣ ਲੈਣਾ ਚਾਹੁੰਦੇ ਹੋ ਤਾਂ ਇਸ ਵਿੱਚ ਬਰਫ਼ ਪਾ ਕੇ ਕੁਝ ਸਮੇਂ ਲਈ ਮਿਕਸੀ ਚਲਾ ਦਿਓ। ਇਸ ਨਾਲ ਸਾਰਾ ਮੱਖਣ ਉੱਪਰ ਆ ਜਾਵੇਗਾ ਤੇ ਤੁਸੀਂ ਉਸ ਨੂੰ ਆਸਾਨੀ ਨਾਲ ਕੱਢ ਸਕਦੇ ਹੋ। ਨੰਬਰ ਦਸ, ਜਦੋਂ ਵੀ ਤੁਸੀਂ ਨਿੰਬੂ ਨੂੰ ਨਿਚੋੜ ਕੇ ਇਸ ਦੇ ਛਿਲਕਿਆਂ ਨੂੰ ਸੁੱਟ ਦਿੰਦੇ ਹੋ ਤਾਂ ਇਹ ਬੜੀ ਹੀ ਗਲਤ ਗੱਲ ਹੈ। ਇਸ ਦਾ ਤੁਸੀਂ ਅਚਾਰ ਵੀ ਬਣਾ ਸਕਦੇ ਹੋ। ਇੱਕ ਨਿੰਬੂ ਤੋਂ ਹੀ ਤੁਸੀਂ ਦੋ ਕੰਮ ਲੈ ਸਕਦੇ ਹੋ। ਨੰਬਰ ਗਿਆਰਾਂ, ਜੇਕਰ ਪਨੀਰ ਟਾਈਟ ਹੋ ਜਾਵੇ, ਭਾਵ ਕੈੜਾ ਹੋ ਜਾਵੇ, ਤਾਂ ਉਸ ਨੂੰ ਗਰਮ ਪਾਣੀ ਵਿੱਚ ਨਮਕ ਪਾ ਕੇ ਕੁਝ ਸਮੇਂ ਲਈ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਜਲਦੀ ਨਰਮ ਹੋ ਜਾਵੇਗਾ। ਨੰਬਰ ਬਾਰਾਂ, ਪਰੌਂਠੇ ਬਣਾਉਣ ਸਮੇਂ ਜੇਕਰ ਆਟੇ ਵਿੱਚ ਅਜਵਾਇਣ ਤੇ ਇੱਕ ਉਬਲਿਆ ਹੋਇਆ ਆਲੂ ਕੱਦੂਕਸ ਕਰਕੇ ਪਾ ਲਿਆ ਜਾਵੇ ਤਾਂ ਉਸ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਦੇ ਹਨ। ਜੇਕਰ ਥੋੜ੍ਹੀ ਜਿਹੀ ਮਲਾਈ ਪਾ ਦਿਓ ਤਾਂ ਇਸ ਨਾਲ ਉਹ ਬਹੁਤ ਹੀ ਨਰਮ ਬਣਨਗੇ। ਨੰਬਰ ਤੇਰ੍ਹਾਂ, ਜੇਕਰ ਸਬਜ਼ੀ ਵਿੱਚ ਮਿਰਚ ਤੇਜ਼ ਹੋ ਗਈ ਹੋਵੇ ਤਾਂ ਉਸ ਵਿੱਚ ਥੋੜ੍ਹਾ ਜਿਹਾ ਟਮਾਟੋ ਕੈਚਅਪ ਜਾਂ ਫਿਰ ਦਹੀਂ ਮਿਕਸ ਕਰ ਲਓ। ਇਸ ਨਾਲ ਮਿਰਚ ਸਹੀ ਹੋ ਜਾਵੇਗੀ। ਨੰਬਰ ਚੌਦਾਂ, ਜੇਕਰ ਟਮਾਟਰ ਗਲ ਨਾ ਰਹੇ ਹੋਣ ਤਾਂ ਉਹਨਾਂ ਵਿੱਚ ਨਮਕ ਪਾ ਕੇ ਕੁਝ ਸਮੇਂ ਲਈ ਢੱਕ ਕੇ ਰੱਖ ਦਿਓ। ਇਸ ਨਾਲ ਉਹ ਆਸਾਨੀ ਨਾਲ ਗਲ ਜਾਣਗੇ, ਭਾਵ ਪੱਕ ਜਾਣਗੇ। ਨੰਬਰ ਪੰਦਰਾਂ, ਜੇਕਰ ਤੁਸੀਂ ਰੋਜ਼ਾਨਾ ਸਵੇਰ ਦੇ ਸਮੇਂ ਦੁੱਧ ਦੇ ਨਾਲ ਇੱਕ ਕੇਲਾ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ। ਨੰਬਰ ਸੋਲਾਂ, ਜੇਕਰ ਦਾਲ ਦਾ ਤੜਕਾ ਹਲਕਾ ਜਿਹਾ ਜਲ ਗਿਆ ਹੋਵੇ ਤੇ ਉਸ ਦੀ ਸਮੈਲ ਆ ਰਹੀ ਹੋਵੇ ਤਾਂ ਉਸ ਦੀ ਸਮੈਲ ਨੂੰ ਖਤਮ ਕਰਨ ਲਈ ਦਾਲ ਵਿੱਚ ਦੇਸੀ ਘਿਓ ਦੇ ਦੋ ਚਮਚ ਮਿਕਸ ਕਰ ਲਓ। ਇਸ ਨਾਲ ਦਾਲ ਵਿੱਚੋਂ ਜਲੇ ਹੋਏ ਤੜਕੇ ਦੀ ਸਮੈਲ ਨਹੀਂ ਆਵੇਗੀ, ਬਹੁਤ ਘੱਟ ਜਾਵੇਗੀ। ਨੰਬਰ ਸਤਾਰਾਂ, ਜੇਕਰ ਕੁੱਕਰ ਵਿੱਚੋਂ ਪਾਣੀ ਨਿਕਲ ਰਿਹਾ ਹੋਵੇ ਤਾਂ ਉਸ ਵਿੱਚ ਛੋਟੀ ਜਿਹੀ ਸਟੀਲ ਦੀ ਕੌਲੀ ਪਾ ਦਿਓ। ਇਸ ਦੀ ਮਦਦ ਨਾਲ ਪਾਣੀ ਨਿਕਲ ਕੇ ਬਾਹਰ ਨਹੀਂ ਆਵੇਗਾ। ਨੰਬਰ ਅਠਾਰਾਂ, ਅਕਸਰ ਆਲੂ ਕੱਟਣ ਤੋਂ ਬਾਅਦ ਕਾਲੇ ਹੋ ਜਾਂਦੇ ਹਨ। ਇਸ ਲਈ ਇਹਨਾਂ ਨੂੰ ਬਚਾਉਣ ਲਈ ਆਲੂ ਨੂੰ ਕੱਟਣ ਤੋਂ ਪਹਿਲਾਂ ਠੰਡੇ ਪਾਣੀ ਵਿੱਚ ਪਾ ਦਿਓ। ਇਸ ਨਾਲ ਇਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਉੱਨੀ, ਧਨੀਏ ਨੂੰ ਜੇਕਰ ਕਾਫੀ ਦਿਨਾਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਡੰਡੀਆਂ ਤੋਂ ਅਲੱਗ ਕਰਕੇ ਸਟੀਲ ਦੇ ਡੱਬੇ ਵਿੱਚ ਬੰਦ ਕਰਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਧਨੀਆ ਦਸ ਪੰਦਰਾਂ ਦਿਨਾਂ ਤੱਕ ਵੀ ਖਰਾਬ ਨਹੀਂ ਹੋਵੇਗਾ। ਨੰਬਰ ਵੀਹ, ਧਨੀਏ ਦੀਆਂ ਡੰਡੀਆਂ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਧਨੀਏ ਦੇ ਪੱਤੇ ਨਾ ਹੋਣ ਤਾਂ ਤੁਸੀਂ ਡੰਡੀਆਂ ਦਾ ਇਸਤੇਮਾਲ ਕਰ ਸਕਦੇ ਹੋ। ਤੁਸੀਂ ਇਹਨਾਂ ਨੂੰ ਸੁਕਾ ਕੇ ਭੋਰ ਕੇ ਰੱਖ ਸਕਦੇ ਹੋ। ਨੰਬਰ ਇੱਕੀ, ਜੇਕਰ ਤੁਸੀਂ ਆਟੇ ਨੂੰ ਗੁੰਨ੍ਹਣ ਸਮੇਂ ਉਸ ਵਿੱਚ ਬੇਸਣ ਮਿਲਾ ਲਓ ਤਾਂ ਇਸ ਨਾਲ ਬਣੀ ਰੋਟੀ ਸਿਹਤ ਲਈ ਬੜੀ ਗੁਣਕਾਰੀ ਹੁੰਦੀ ਹੈ। ਨੰਬਰ ਬਾਈ, ਬਚੀ ਹੋਈ ਸਬਜ਼ੀ ਜਾਂ ਫਿਰ ਦਾਲ ਨੂੰ ਕਦੇ ਵੀ ਸੁੱਟੋ ਨਾ। ਇਹਨਾਂ ਨੂੰ ਗ੍ਰਾਈਂਡ ਕਰਕੇ ਆਟੇ ਵਿੱਚ ਗੁੰਨ੍ਹ ਲਓ ਤੇ ਇਸ ਦੇ ਪਰੌਂਠੇ ਬਣਾ ਕੇ ਖਾਓ, ਬੜੇ ਸਵਾਦ ਬਣਨਗੇ। ਨੰਬਰ ਤੇਈ, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ ਤਾਂ ਉਸ ਵਿੱਚ ਸੋਇਆਬੀਨ ਦੀਆਂ ਬੜੀਆਂ ਜ਼ਰੂਰ ਪਾ ਲਿਆ ਕਰੋ। ਇਸ ਨਾਲ ਚੌਲ ਬੜੇ ਸਵਾਦ ਬਣਦੇ ਹਨ। ਨੰਬਰ ਚੌਵੀ, ਜਦੋਂ ਵੀ ਤੁਸੀਂ ਫਰਿੱਜ ਸਾਫ਼ ਕਰਦੇ ਹੋ ਤਾਂ ਪਹਿਲਾਂ ਇਸ ਨੂੰ ਬੰਦ ਕਰ ਦਿਓ, ਫਿਰ ਇਸ ਵਿੱਚੋਂ ਸਾਰਾ ਸਮਾਨ ਕੱਢ ਕੇ ਜਲਦੀ ਨਾਲ ਸਾਫ਼ ਕਰ ਦਿਓ, ਫਿਰ ਸਮਾਨ ਰੱਖੋ ਤੇ ਫਰਿੱਜ ਚਲਾ ਦਿਓ। ਇਸ ਨਾਲ ਨਾ ਤਾਂ ਕੂਲਿੰਗ ਖਤਮ ਹੋਵੇਗੀ ਅਤੇ ਨਾਲ ਹੀ ਬਿਜਲੀ ਦੀ ਬੱਚਤ ਵੀ ਹੋਵੇਗੀ।
ਨੰਬਰ ਪੱਚੀ, ਜੇਕਰ ਕਦੇ ਵੀ ਸਿਲੰਡਰ ਨੂੰ ਅੱਗ ਲੱਗ ਜਾਵੇ ਤਾਂ ਉਸ ਉੱਪਰ ਗ੍ਰਹਿਣ ਵਾਲਾ ਕੱਪ ਰੱਖ ਦਿਓ ਜਾਂ ਫਿਰ ਤੁਸੀਂ ਕਿਸੇ ਮੋਟੇ ਕੱਪੜੇ ਦਾ ਯੂਜ਼ ਵੀ ਕਰ ਸਕਦੇ ਹੋ, ਜਿਵੇਂ ਕਿਸੇ ਕੰਬਲ ਨੂੰ ਸਿਲੰਡਰ ਉੱਤੇ ਇੱਕਦਮ ਲਪੇਟ ਦਿਓ। ਅਜਿਹਾ ਕਰਨ ਨਾਲ ਉਹ ਅੱਗ ਬੁਝ ਜਾਂਦੀ ਹੈ। ਨੰਬਰ ਛੱਬੀ, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਸਮੇਂ ਹੀ ਸਬਜ਼ੀ ਨੂੰ ਕੱਟੋ। ਪਹਿਲਾਂ ਕੱਟੀ ਗਈ ਸਬਜ਼ੀ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਸਤਾਈ, ਚੌਲ ਬਣਾਉਣ ਸਮੇਂ ਉਹਨਾਂ ਵਿੱਚ ਪਾਣੀ ਓਨਾ ਹੀ ਪਾਓ ਜਿੰਨਾ ਚੌਲਾਂ ਲਈ ਲੋੜੀਂਦਾ ਹੈ। ਇਸ ਤਰ੍ਹਾਂ ਕਰਨ ਨਾਲ ਚੌਲ ਬੜੇ ਸਵਾਦ ਬਣਦੇ ਹਨ ਅਤੇ ਉਹਨਾਂ ਵਿੱਚ ਜ਼ਿਆਦਾ ਪਾਣੀ ਵੀ ਨਹੀਂ ਰਹਿੰਦਾ। ਨੰਬਰ ਅਠਾਈ, ਜਦੋਂ ਵੀ ਤੁਸੀਂ ਕੁਝ ਬਣਾਉਂਦੇ ਹੋ ਤਾਂ ਮਿੱਟੀ ਜਾਂ ਫਿਰ ਲੋਹੇ ਦੇ ਬਰਤਨ ਦਾ ਇਸਤੇਮਾਲ ਕਰੋ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਉਨੱਤੀ, ਖਾਣੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾ ਲਿਆ ਕਰੋ। ਇਸ ਨਾਲ ਖਾਣਾ ਬਹੁਤ ਹੀ ਸਵਾਦ ਬਣਦਾ ਹੈ ਅਤੇ ਨਾਲ ਹੀ ਖੁਸ਼ਬੂ ਵੀ ਵਧੀਆ ਆਉਂਦੀ ਹੈ। ਨੰਬਰ ਤੀਹ, ਜਦੋਂ ਵੀ ਤੁਸੀਂ ਆਟਾ ਗੁੰਨ੍ਹਦੇ ਹੋ ਤਾਂ ਉਸ ਵਿੱਚ ਮਲਾਈ ਜ਼ਰੂਰ ਪਾ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਹਰ ਤਰ੍ਹਾਂ ਦਾ ਪਰੌਂਠਾ ਅਤੇ ਰੋਟੀ ਬਹੁਤ ਹੀ ਸਵਾਦ ਅਤੇ ਨਰਮ ਬਣਦੀ ਹੈ। ਨੰਬਰ ਇਕੱਤੀ, ਨੂਣਦਾਨੀ ਵਿੱਚ ਹਮੇਸ਼ਾ ਟਿਸ਼ੂ ਪੇਪਰ ਵਿਛਾ ਕੇ ਰੱਖਿਆ ਕਰੋ। ਇਸ ਨਾਲ ਤੁਹਾਡੀ ਨੂਣਦਾਨੀ ਕਦੇ ਵੀ ਖਰਾਬ ਨਹੀਂ ਹੁੰਦੀ ਅਤੇ ਲੰਮੇ ਸਮੇਂ ਤੱਕ ਸਾਫ਼ ਵੀ ਰਹਿੰਦੀ ਹੈ। ਨੰਬਰ ਬੱਤੀ, ਅਚਾਰ ਵਾਲੀ ਡੱਬੀ ਵਿੱਚ ਜਦੋਂ ਵੀ ਤੁਸੀਂ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਅਚਾਰ ਪਾਉਣ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਮਸਾਲਾ ਅਤੇ ਤੇਲ ਵਿੱਚ ਨਾ ਪਵੇ, ਇਕੱਲਾ ਅਚਾਰ ਹੀ ਪਾਓ, ਨਹੀਂ ਤਾਂ ਤੁਹਾਡੀ ਅਚਾਰ ਵਾਲੀ ਡੱਬੀ ਬਹੁਤ ਗੰਦੀ ਲੱਗਦੀ ਹੈ, ਜਿਸ ਨੂੰ ਰੋਜ਼ਾਨਾ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।